ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਦੇ ਵਿੱਚ ਵੱਡੀ ਪ੍ਰੋਬਲਮ ਹੈਗੀ ਆ ਨਦੀਨਾਂ ਦੀ। ਉਹਦੇ ਵਿੱਚ ਚੌੜੇ ਪੱਤੇ ਵਾਲੇ ਨਦੀਨ ਹੁੰਦੇ ਆ, ਜਿਵੇਂ ਜੰਗਲੀ ਪਾਲਕ ਹੋ ਗਿਆ ਹੈ ਨਾ, ਬਾਥੂ ਹੋ ਗਿਆ, ਆਪਣਾ ਗਾਜਰ ਸੇਜਾ ਹੋ ਗਿਆ, ਬਟਨ ਬੂਟੀ ਹੋ ਗਈ, ਠੀਕ ਹੈ। ਤੇ ਉਹਦੇ ਵਿੱਚ ਚਟਰੀ ਮਟਰੀ ਵੀ ਆਉਂਦੀ ਹੈ ਜਿਹੜੀ ਫੁੱਲਾਂ ਵਾਲੀ ਹੁੰਦੀ ਹੈ, ਤੇ ਮੈਨਾ ਨਦੀਨ ਵੀ ਆਉਂਦਾ ਹੈਗਾ। ਤੇ ਇੱਕ ਜਿਹੜੀ ਕੋਰਟਿਵਾ ਐਗਰੀ ਸਾਇੰਸ ਕੰਪਨੀ ਹੈਗੀ, ਇੱਕ MNC company ਹੈਗੀ ਆ, ਜੋ ਕਿਸਾਨ ਖੇਤੀਬਾੜੀ ਦੇ ਵਿੱਚ ਰਿਸਰਚ ਦੇ ਤੌਰ ਤੇ ਕੰਮ ਕਰਦੀ ਹੈਗੀ ਆ। ਪਹਿਲਾਂ ਆਪਾਂ ਕਾਫੀ ਜਿਹੜੇ ਪ੍ਰੋਡਕਟ ਦੇਖੇ ਹੈਗੇ ਆ ਨਾ, ਜਾਂ ਜਿਵੇਂ ਪੈਕਸਾਲੋਨ ਲਾ ਲਈਏ, ਗਲੀਲੋ ਬੀ ਲਾ ਲਈਏ, ਠੀਕ ਹੈ, ਡੈਲੀਗੇਟ ਲਾ ਲਈਏ, ਹੋਰ ਕਾਫੀ ਸਾਰੀਆਂ ਫਸਲਾਂ ਦੇ ਵਰਤੇ ਜਾਣ ਵਾਲੇ ਪ੍ਰੋਡਕਟ ਹੈਗੇ ਆ। ਅੱਜ pixxaro ਪ੍ਰੋਡਕਟ ਬਾਰੇ ਜਾਣਕਾਰੀ ਦੇਣੀ ਹੈਗੀ ਆ। ਚੌੜੇ ਪੱਤੇ ਵਾਸਤੇ ਇਹ ਜਿਹੜਾ ਇਸ ਵਾਰ ਕੰਪਨੀ ਨੇ ਜਿਹੜਾ ਰਿਲੀਜ਼ ਕੀਤਾ ਹੈਗਾ। ਪਹਿਲੀ ਗੱਲ ਤਾਂ ਇਹਦੀ ਆਪਾਂ ਖਾਸੀਅਤਾਂ ਦੇ ਬਾਰੇ ਗੱਲਬਾਤ ਕਰਾਂਗੇ, ਕਿਹੜੇ ਕਿਹੜੇ ਨਦੀਨ ਕੰਟਰੋਲ ਕਰਦਾ ਤੇ ਕਿੰਨੇ ਦਿਨ ਦੀ ਫਸਲ ਤੇ ਕੰਟਰੋਲ ਕਰਦਾ ਤੇ ਕਿੰਨੀ ਦੇਖੋ ਜਿਹੜੀ ਇਹਦੀ ਡੋਜ਼ ਹੈਗੀ ਆ। ਜਿਵੇਂ ਮੈਂ ਤੁਹਾਨੂੰ ਨਦੀਨ ਪਹਿਲਾਂ ਦੱਸਿਆ, ਪਾਲਕ ਹੋ ਗਿਆ, ਜੰਗਲੀ ਪਾਲਕ ਹੋ ਗਿਆ, ਬਾਥੂ ਹੋ ਗਿਆ ਤੇ ਗਾਜਰ ਸੇਜਾ ਹੋ ਗਿਆ, ਬਟਨ ਬੂਟੀ ਹੋ ਗਈ। ਇਹ ਨਦੀਨ ਹੈਗੇ ਆ ਜਿਹੜੇ ਪਹਿਲਾਂ ਵਾਲੇ herbicide ਜਿੰਨੇ ਵੀ ਆਪਾਂ ਆਪਣੇ ਖੇਤਾਂ 'ਚ ਵਰਤਦੇ ਹਾਂ, ਉਹ ਦੋ ਪੱਤੇ, ਤਿੰਨ ਪੱਤੇ ਤੱਕ, ਚਾਰ ਪੱਤੇ ਤੱਕ ਕੰਮ ਕਰਦੇ ਆ। ਇਹ ਜਿਹੜਾ pixxaro ਹੈਗਾ, ਇਹ 4 ਤੋਂ 8 ਪੱਤੇ ਤੱਕ ਕੰਮ ਕਰੇਗਾ। 40 ਤੋਂ 50 ਦਿਨ ਦੀ ਤੁਹਾਡੀ ਫਸਲ ਹੋਵੇ, ਉੱਥੇ ਵੀ ਤੁਸੀਂ ਕਰ ਸਕਦੇ ਹੋ, ਕਿਉਂਕਿ ਜਿਹੜੇ ਪਹਿਲਾਂ ਵਾਲੇ ਆਪਾਂ herbicide ਵਰਤਦੇ ਹਾਂ, ਉਹ ਪਹਿਲੇ ਪਾਣੀ ਤੇ 30, 35, 40 ਦਿਨਾਂ ਤੱਕ ਕੰਮ ਕਰਦੇ ਆ। ਇਹਨੂੰ ਤੁਸੀਂ 50 ਦਿਨ ਤੱਕ ਵੀ ਆਪਣੀ ਫਸਲ ਦੇ ਵਿੱਚ ਵਰਤ ਸਕਦੇ ਹੋ। ਕੋਈ ਵੀ ਫਸਲ ਨੂੰ ਜਿਹੜਾ ਨੁਕਸਾਨ ਨਹੀਂ ਹੈਗਾ। ਜਿਵੇਂ ਪਹਿਲਾਂ ਵਾਲੇ ਆਪਾਂ ਕੋਈ ਵੀ ਤੁਸੀਂ herbicide ਵਰਤਿਆ ਹੈ ਨਾ, ਵਰਤਣ ਤੋਂ ਬਾਅਦ ਕਈ ਵਾਰ ਫਸਲ ਦੇ ਵਿੱਚ ਨੁਕਸਾਨ ਹੋ ਜਾਂਦਾ ਹੈ ਨਾ। ਜਦੋਂ ਫਸਲ ਦੇ ਵਿੱਚ ਆਪਾਂ ਡਬਲ ਫੁਹਾਰਾ ਮਾਰਦੇ ਹਾਂ ਜਾਂ ਬਾਅਦ 'ਚ ਬਾਰਿਸ਼ ਵਗੈਰਾ ਪੈ ਜਾਂਦੀ ਹੈ, ਉੱਥੇ ਉਹਦਾ ਰਿਜ਼ਲਟ ਵੀ ਨਹੀਂ ਆਉਂਦਾ ਤੇ ਕਣਕ ਪੀਲੀ ਪੈ ਜਾਂਦੀ ਹੈ। ਪਹਿਲੀ ਗੱਲ ਤਾਂ ਜਿੱਥੇ ਤੁਸੀਂ ਨੇ ਇਹਨੂੰ ਕਰਨਾ ਹੈ, 200 ml dose ਹੈਗੀ ਆ, ਨਾਲ ਤੁਸੀਂ ਇਹਦੇ ਟੌਪਿਕ ਵੀ ਰਲਾ ਸਕਦੇ ਹੋ, ਕੋਈ ਹੋਰ ਤੁਸੀਂ ਗੁੱਲੀ ਡੰਡੇ ਵਾਲੀ ਵਗੈਰਾ ਦਵਾਈ ਰਲਾਉਣੀ, ਉਹ ਵੀ ਇਹਦੇ ਨਾਲ ਮਿਕਸ, ਕਿਉਂਕਿ ਚੌੜੇ ਪੱਤੇ ਵਾਲਾ ਪਾਉਣ ਦੀ ਲੋੜ ਨਹੀਂ। 200 ml dose ਹੈਗੀ ਆ ਤੇ 200 ਲੀਟਰ ਪਾਣੀ ਤੇ ਕੱਟ ਨੋਜ਼ਲ ਨਾਲ ਸਪਰੇਅ ਕਰਨੀ ਹੈ। ਕਈ ਵਾਰ ਗਲਤੀ ਨਾਲ ਆਪਾਂ ਤੋਂ ਇੱਕ ਵਾਰੀ ਸਪਰੇਅ ਕਰਨ ਤੋਂ ਬਾਅਦ ਦੂਜੀ ਵਾਰ ਜਾਂ ਤੀਜੀ ਵਾਰ ਵੀ ਫੁਹਾਰਾ ਵੱਜ ਜੇ, ਤਾਂ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਆਮ ਹੈਗੇ ਆ ਪਹਿਲਾਂ ਵਾਲੇ, ਉਹਨਾਂ ਨੂੰ ਆਪਾਂ ਜੇ ਵਰਤਦੇ ਆ ਤਾਂ ਕਣਕ ਜਿਹੜੀ ਪੀਲੀ ਪੈ ਜਾਂਦੀ ਹੈ, ਨਦੀਨ ਕਈ ਵਾਰ ਮਰਦਾ ਵੀ ਹੈਗਾ ਤੇ ਕਈ ਵਾਰ ਮਰਦਾ ਵੀ ਨਹੀਂ ਹੈਗਾ। ਜਾਂ ਕਈ ਵਾਰ ਨਦੀਨ ਵਾਲੀ ਸਪਰੇਅ ਕਰਨ ਤੋਂ ਬਾਅਦ 2 ਘੰਟੇ ਬਾਅਦ, 2.5 ਘੰਟੇ ਬਾਅਦ ਹੈ ਨਾ, ਮੀਂਹ ਵਗੈਰਾ ਪੈ ਜਾਂਦਾ, ਉੱਥੇ ਉਹਦੀ ਕੰਪਲੇਂਟ ਆ ਜਾਂਦੀ ਹੈ। ਜੇ 2 ਘੰਟੇ ਬਾਅਦ, 2.5 ਘੰਟੇ ਬਾਅਦ ਕੋਈ ਬਾਰਿਸ਼ ਵਗੈਰਾ ਪੈਂਦੀ ਹੈਗੀ ਆ ਤੇ ਇਹਦਾ ਕੋਈ ਵੀ ਨੁਕਸਾਨ ਨਹੀਂ ਹੋਣਾ ਹੈਗਾ। ਜਿਹੜੇ ਵੀ ਖੇਤਾਂ ਦੇ ਵਿੱਚ ਪਹਿਲੇ ਪਾਣੀ ਲਾਉਣ ਤੋਂ ਬਾਅਦ ਚੌੜੇ ਪੱਤੇ ਵਾਲੇ ਨਦੀਨ 4 ਪੱਤੇ ਤੋਂ ਲੈ ਕੇ 8 ਪੱਤਿਆਂ ਤੱਕ ਹੁੰਦੇ ਹੈਗੇ ਆ। ਉਹਨਾਂ ਖੇਤਾਂ ਦੇ ਵਿੱਚ ਤੁਸੀਂ ਇਹਦੀ 200 ml ਜਿਹੜੀ ਡੋਜ਼ ਵਰਤਣੀ ਹੈ, 200 ਲੀਟਰ ਪਾਣੀ, ਕੱਟ ਨੋਜ਼ਲ ਦੇ ਨਾਲ ਸਪਰੇਅ ਕਰਨੀ ਹੈਗੀ ਆ, ਕਿਉਂਕਿ ਹੁਣ ਦਿਨ ਵੀ ਚੰਗੇ ਲੱਗਦੇ ਆ ਹਲੇ, ਕਿਉਂਕਿ ਸਵੇਰੇ ਟਾਈਮ ਦੇ ਨਾਲ ਹੀ ਸੂਰਜ ਜਿਹੜਾ ਨਿਕਲ ਜਾਂਦਾ ਹੈਗਾ ਤੇ ਸ਼ਾਮ ਨੂੰ 4, 4:30 ਵਜੇ ਤੱਕ ਵਧੀਆ ਧੁੱਪ ਰਹਿੰਦੀ ਹੈਗੀ ਆ। ਪਹਿਲੇ ਪਹਿਲੇ ਪਾਣੀ ਤੋਂ ਬਾਅਦ ਕਰਨੀ ਹੈ ਇਹਨੂੰ ਤੁਸੀਂ, ਕੋਰ ਪਾਣ ਤੇ ਜਿਹੜਾ ਨਹੀਂ ਕਰਨਾ, ਕਿਉਂਕਿ ਕੋਰ ਪਾਣ ਤੇ ਜੇ ਪਹਿਲਾਂ ਤੁਸੀਂ ਕਰੀ, ਉਦੋਂ ਬਾਅਦ ਨਦੀਨ ਵਗੈਰਾ ਉੱਗੇ, ਫੇਰ ਪ੍ਰੋਬਲਮ ਆ ਜਾਏ। ਪਾਣੀ ਲਾਉਣ ਤੋਂ ਬਾਅਦ ਜਦੋਂ ਜ਼ਮੀਨ ਤੁਹਾਡੀ ਪੈਰ ਧਰਾ ਹੋ ਗਈ, ਉਦੋਂ ਇਸ pixxaro ਦੀ ਸਪਰੇਅ ਕਰਨੀ ਹੈਗੀ ਆ। ਇਹ ਜਿਹੜੀ ਐਰੀਲੈਕਸ ਤਕਨੀਕ ਦੇ ਨਾਲ ਜਿਹੜੀ ਕੰਪਨੀ ਨੇ ਇਹ ਪਾਵਰ ਬਣਾਈ ਹੈਗੀ ਆ, ਉਹਦੇ ਨਾਲ ਜਿਹੜਾ ਇਹ ਪ੍ਰੋਡਕਟ ਤਿਆਰ ਕੀਤਾ। ਦੋ ਇਹਦੇ ਵਿੱਚ ਟੈਕਨੀਕਲ ਹੈਗੇ ਆ। ਇਹ ਕੋਰਟੇਵਾ ਐਗਰੀ ਸਾਇੰਸ ਦੇ ਕੋਲ ਹੀ ਪੇਟੈਂਟ ਹੈਗਾ। ਇਸ ਕੰਪਨੀ ਦਾ ਹੀ ਤੁਹਾਨੂੰ ਇਹ ਟੈਕਨੀਕਲ ਮਿਲੂਗਾ। ਪੂਰੇ ਇੰਡੀਆ ਦੇ ਵਿੱਚ ਜਿੱਥੋਂ ਤੱਕ ਕਣਕ ਦੀ ਫਸਲ ਹੁੰਦੀ ਹੈਗੀ ਆ, ਜਿੱਥੋਂ ਮਰਜ਼ੀ ਤੁਸੀਂ ਮਾਰਕੀਟ ਦੇ ਵਿੱਚੋਂ ਕੋਰਟੇਵਾ ਐਗਰੀ ਸਾਇੰਸ ਦੀ pixxaro ਨੂੰ ਜਿਹੜਾ ਤੁਸੀਂ ਖਰੀਦ ਸਕਦੇ ਹੈਗੇ ਹੋ। ਭਾਵੇਂ ਤੁਸੀਂ ਇਹਨੂੰ ਟਰਾਇਲ ਦੇ ਤੌਰ ਤੇ ਲੈ ਲਓ, ਜਿੱਥੇ ਤੁਹਾਡੇ ਨਦੀਨ ਵੱਡੇ ਹੁੰਦੇ ਆ ਪਹਿਲੇ ਪਾਣੀ ਤੋਂ ਬਾਅਦ, 2, 4 ਪੱਤੇ ਤੋਂ 8 ਪੱਤੇ ਤੱਕ ਹੁੰਦੇ ਆ, ਉੱਥੇ ਤੁਸੀਂ ਕਿੱਲਾ 2 ਕਿੱਲੇ ਦੇ ਵਿੱਚ ਕਰਕੇ ਦੇਖ ਲਿਓ। ਤੁਹਾਨੂੰ ਇਸ ਦਵਾਈ ਦਾ ਤੁਹਾਨੂੰ ਖੁਦ ਪਤਾ ਲੱਗੂਗਾ ਵੀ ਯਾਰ ਹਾਂ, ਇਹਨੇ ਕੰਮ ਕੀਤਾ। ਇੱਕ ਬਸ ਤੁਹਾਨੂੰ ਦੱਸਤਾ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਤੁਹਾਤੋਂ ਕਈ ਵਾਰ ਡਬਲ ਵੀ ਵੱਜ ਜਾਂਦੀ ਹੈ ਨਾ, ਕਈ ਵਾਰ ਆਪਾਂ ਤੋਂ ਗਲਤੀ ਨਾਲ ਬਾਂਤ ਲੱਗ ਜਾਂਦੀ ਹੈ, ਉੱਥੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਕੋਈ ਤੁਹਾਡੀ ਫਸਲ ਨੂੰ ਨੁਕਸਾਨ ਨਹੀਂ ਹੈਗਾ। ਘੱਟੋ ਘੱਟ ਤੁਸੀਂ 50-55 ਦਿਨ ਦੀ ਫਸਲ ਤੇ ਇਹਨੂੰ ਆਰਾਮ ਦੇ ਨਾਲ ਵਰਤ ਸਕਦੇ ਹੋ।